ਮਹਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ, ਜਾਂ ਤਿਸ ਭਾਣਾ ਸਹਿਜ ਸਮਾਏ। ਤ੍ਰਿਭਵਨ ਜੋਤ ਧਰੀ ਪਰਮੇਸ਼ਰ, ਅਵਰ ਨ ਦੂਜਾ ਭਾਈ ਹੈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੈ ਲਖ ਅਪੇਵਾ। ਭਗਤਾਂ ਕਾ ਗੁਣਕਾਰੀ ਕਰਤਾ, ਬਖਸ਼ ਲਏ ਵਡਿਆਈ ਹੈ। ਦੇਂਦੇ ਤੋਟ ਨ ਆਵੈ ਸਾਚੇ, ਲੈ ਲੈ ਮੁਕਰ ਪਾਉਂਦੇ ਕਾਚੇ। ਮੂਲ ਨ ਬੂਝੈ ਸਾਚ ਨ ਰੀਝੈ, ਦੂਜੈ ਭਰਮ ਭੁਲਾਈ ਹੈ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ। ਮਨਮੁਖ ਸੋਏ ਰਹੇ ਸੇ ਲੂਟੇ, ਗੁਰਮੁਖ ਸਾਬਤ ਪਾਈ ਹੈ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਂਦੇ, ਗੁਰਮੁਖ ਸੁਰਤ ਸਮਾਈ ਹੈ। ਕੂੜ ਮੁਠੀ ਠੱਗੀ ਠਗਵਾੜੀ, ਜਿਉ ਵਾੜੀ ਉਜਾੜ ਉਜਾੜੀ। ਨਾਮ ਬਿਨਾ ਕਿਛ ਸਾਦ ਨ ਲਾਗੈ, ਹਰ ਬਿਸਰੈ ਦੁਖ ਪਾਈ ਹੈ। ਭੋਜਨ ਸਾਚ ਮਿਲੈ ਆਗਾਈ, ਨਾਮ ਰਤਨ ਸਾਚੀ ਵਡਿਆਈ। ਚੀਨੈ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੈ। ਨਾਵ ਭੁੱਲੀ ਚੋਟਾਂ ਖਾਏ, ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੁਏ ਚੇਤ ਨ ਚੇਤਹਿ, ਅਜਗਰ ਪਾਰ ਲਦਾਈ ਹੈ। ਬਿਨ ਬਾਦ ਬਿਰੋਧ ਕੋਈ, ਬਿਨ ਬਾਦ ਬਿਰੋਧੈ ਕੋਈ ਨਾਹੀ। ਮੈਂ ਦਿਖਾਲਿਓ ਤਿਸ ਸਾਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ, ਹਰ ਸਿਉ ਬਣਤ ਬਣਾਈ ਹੈ। ਪ੍ਰਭ ਕੀ ਗਤ ਮਿਤ ਕੋਇ ਨ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੀ, ਸਗਲੇ ਤਿਨਹਿ ਉਪਾਈ ਹੈ। ਵੱਡੀ ਵਡਿਆਈ ਬੇਪਰਵਾਹੀ, ਆਪ ਉਪਾਈ ਦਾਨ ਸਮਾਹੀ। ਆਪ ਦਇਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਈ ਹੈ। ਇਕ ਨਾਂਗੇ ਭੂਖੇ ਭਵਹਿ ਪਵਾਏ, ਇਕ ਹਠ ਕਰ ਮਰਹਿ ਨਾ ਕੀਮਤ ਪਾਏ। ਗਤ ਅਵਗਤ ਕੀ।